ਹਾਂਜੀ, ਗੁੱਡ ਈਵਨਿੰਗ ਸਾਰਿਆਂ ਨੂੰ। ਮੈਂ ਸਵਾਗਤ ਕਰਦਾ ਮੇਰੇ ਚੈਨਲ Learnology ਤੇ ਤੇ ਉਮੀਦ ਕਰਦਾ ਤੁਸੀਂ ਸਾਰੇ ਵਧੀਆ ਹੋਵੋਗੇ ਤੇ ਤੁਹਾਡੀ ਸਟੱਡੀ ਵੀ ਸਭ ਦੀ ਬਹੁਤ ਵਧੀਆ ਚੱਲ ਰਹੀ ਹੋਊਗੀ। ਸੋ ਜੀ, ਮੈਂ ਲੈ ਕੇ ਹਾਜ਼ਰ ਹਾਂ ਅੱਜ ਆਪਣੀ ਫਸਟ ਪੰਜਾਬੀ ਦੀ ਕਲਾਸ, ਜਿਹਦੇ ਵਿੱਚ ਅੱਜ ਤੋਂ ਆਪਾਂ ਸ਼ੁਰੂ ਕਰਨ ਜਾ ਰਹੇ ਹਾਂ ਮੁਹਾਵਰੇ। ਸੋ ਇਹ ਮੁਹਾਵਰੇ ਹਰ ਇੱਕ ਪੰਜਾਬ ਦੇ ਗੌਰਮੈਂਟ ਐਗਜ਼ਾਮ ਲਈ ਇੰਪੋਰਟੈਂਟ ਨੇ ਜੀ, ਚਾਹੇ ਉਹ Punjab ETT Cadre ਜਾਂ ਪੰਜਾਬ ਦੇ ਹੋਰ ਕਿਸੇ ਵੀ ਐਗਜ਼ਾਮ ਹੋਵੇ, ਉਹਨਾਂ ਵਿੱਚ ਇਹ ਮੁਹਾਵਰੇ ਆਉਂਦੇ ਆਉਂਦੇ ਨੇ ਜੀ। ਸੋ ਜਿਹੜੇ ਬੱਚੇ ਮੇਰੀ ਕਲਾਸ ਨੂੰ ਫਸਟ ਟਾਈਮ ਦੇਖ ਰਹੇ ਨੇ, ਉਹ ਮੇਰੀ ਵੀਡੀਓ ਨੂੰ ਲਾਈਕ, ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਨੂੰ ਜ਼ਰੂਰ ਲਾਈਕ ਕਰ ਦੇਣ। ਸੋ ਅੱਜ ਆਪਾਂ ਕੀ ਹੈ, ਟੌਪ, ਹੁਣ ਆਪਣੀ ਸੀਰੀਜ਼ ਚੱਲੂਗੀ ਜੀ ਮੁਹਾਵਰਿਆਂ ਦੀ। ਆਪਾਂ ਜਿਹੜੇ ਟੌਪ ਜਿੰਨੇ ਵੀ ਆਪਣੇ ਬਣੇ, ਆਪਾਂ ਪੂਰੇ ਕੀ ਹੈਗਾ ਮੁਹਾਵਰੇ ਕਰਾਂਗੇ ਜੀ। ਸੋ ਕੰਟੀਨਿਊ ਮੇਰੇ ਨਾਲ ਬਣੇ ਰਹਿਣਾ ਜੀ। ਫਸਟ ਦੇਖੋ, ਅੱਜ ਆਪਣੀ ਫਸਟ ਕਲਾਸ ਸੀ, ਆਪਾਂ ਬਿਨਾਂ ਕਿਸੇ ਦੇਰੀ ਤੋਂ ਸ਼ੁਰੂ ਕਰਦੇ ਹਾਂ। ਆਪਾਂ ਕੀ ਹੈ, ਪਹਿਲਾਂ ਇਹਨਾਂ ਨੂੰ ਜਾਣਾਂਗੇ, then ਕੀ ਹੈ ਜਦੋਂ ਆਪਣਾ ਪੂਰਾ ਕਵਰ ਹੋ ਗਿਆ, ਫਿਰ ਆਪਾਂ ਕੀ ਹੈ ਐਮਸੀਕਿਊ ਟਾਈਪ ਲੈ ਕੇ ਆਇਆ ਕਰਾਂਗੇ। ਸੋ ਫਸਟ ਕਲਾਸ, ਫਸਟ ਦੇਖੋ ਮੁਹਾਵਰਾ ਆਪਣਾ ਹੀ, ਕੱਖ ਨਾ ਰਹਿਣਾ ਕੀ ਹੈ ਜੀ? ਉਹਦਾ ਮੀਨਿੰਗ ਹੁੰਦਾ ਹੈ ਖੁਰਾ ਖੋਜ ਮਿਟ ਜਾਣਾ। ਫਸਟ ਮੁਹਾਵਰੇ ਦਾ ਅਰਥ ਕੀ ਹੈ? ਕੱਖ ਨਾ ਰਹਿਣ ਦਾ ਅਰਥ ਕੀ ਹੈ? ਖੁਰਾ ਖੋਜ ਮਿਟ ਜਾਣਾ। ਤੁਸੀਂ ਇਹ ਮੀਨਿੰਗ ਯਾਦ ਰੱਖਣਾ, ਕਿਉਂਕਿ ਤੁਹਾਨੂੰ ਕੀ ਹੈ ਡਾਇਰੈਕਟ ਮੁਹਾਵਰਾ ਦੇ ਕੇ ਉਹਦਾ ਮੀਨਿੰਗ ਪੁੱਛ ਲੈਂਦੇ ਨੇ ਜੀ। ਤਾਂ ਕਰਕੇ ਆਪਾਂ ਕੀ ਹੈ ਅੱਜ ਇਹ ਚੀਜ਼ ਤੋਂ ਸ਼ੁਰੂ ਕਰਨ ਜਾ ਰਹੇ ਹਾਂ। ਕਈ ਪੱਤਨਾਂ ਦਾ ਪਾਣੀ ਪੀਤਾ ਹੋਣਾ, ਚਲਾਕ ਹੋਣਾ। ਕਈ ਪੱਤਨਾਂ ਦਾ ਪਾਣੀ ਪੀਤਾ ਹੋਣਾ, ਚਲਾਕ ਹੋਣਾ। ਥਰਡ ਹੈਗਾ ਜੀ, ਕੱਖ ਭੰਨ ਕੇ ਦੋਹਰਾ ਨਾ ਕਰਨਾ, ਕਹਿਣ ਦਾ ਮਤਲਬ ਬਿਲਕੁਲ ਕੰਮ ਨਾ ਕਰਨਾ। ਫਿਰ ਹੈ ਕੱਖਾਂ ਤੋਂ ਹੌਲਾ ਹੋਣਾ, ਬੇਇੱਜ਼ਤ ਹੋਣਾ। ਨੈਕਸਟ ਮੁਹਾਵਰਾ ਜੀ, ਕੱਚਾ ਕਰਨਾ ਕੀ ਹੈ? ਸ਼ਰਮਸ਼ਾਰ ਕਰਨਾ। ਫਿਰ ਇਹ ਕੱਚੀਆਂ ਗੋਲੀਆਂ ਖੇਡੇ ਹੋਣਾ, ਅੱਲੜ ਹੋਣਾ। ਜਦੋਂ ਆਪਾਂ ਕਹਿੰਦੇ ਨੇ ਵੀ ਉਹਨੇ ਤਾਂ ਕੀ ਹੈ ਕੱਚੀਆਂ ਗੋਲੀਆਂ ਖੇਡੀਆਂ ਹੋਈਆਂ ਨੇ, ਤਾਂ ਕਹਿਣ ਦਾ ਮੀਨਿੰਗ ਕੀ ਆ ਗਿਆ? ਅੱਲੜ ਹੋਣਾ। ਨੈਕਸਟ ਹੈਗਾ ਜੀ ਆਪਣਾ, ਨੈਕਸਟ ਦੇਖੋ, ਨੈਕਸਟ ਹੈ ਆਪਣੇ ਕੋਲੇ ਕੱਛਾ ਮਾਰਨਾ। ਕੱਛਾ ਮਾਰਨਾ ਦਾ ਮੀਨਿੰਗ ਕੀ ਹੈ? ਕਿਸੇ ਜਿੱਤ ਜਾਂ ਪ੍ਰਾਪਤੀ ਤੇ ਖੁਸ਼ੀ ਪ੍ਰਗਟ ਕਰਨਾ। ਜਦੋਂ ਕਹਿੰਦੇ ਨੇ ਆਪਾਂ ਕੱਛਾ ਮਾਰਨਾ, ਤਾਂ ਉਹਦਾ ਮੀਨਿੰਗ ਹੁੰਦਾ ਕਿਸੇ ਜਿੱਤ ਜਾਂ ਪ੍ਰਾਪਤੀ ਤੇ ਖੁਸ਼ੀ ਪ੍ਰਗਟ ਕਰਨਾ। ਫਿਰ ਇਹ ਕਦਮ ਹੇਠਾਂ ਅੱਖਾਂ ਵਿਛਾਉਣਾ, ਉਹ ਕੀ ਹੁੰਦਾ ਮੀਨਿੰਗ? ਬਹੁਤ ਆਦਰ ਪ੍ਰਗਟ ਕਰਨਾ। ਜਦੋਂ ਆਪਾਂ ਕਹਿ ਦਿੰਦੇ ਹਾਂ ਵੀ ਕਦਮਾਂ ਹੇਠ ਅੱਖਾਂ ਵਿਛਾਉਣਾ, ਉਹਦਾ ਮੀਨਿੰਗ ਕੀ ਹੁੰਦਾ? ਬਹੁਤ ਆਦਰ ਪ੍ਰਗਟ ਕਰਨਾ। ਫਿਰ ਇਹ ਕੱਪੜਿਆਂ ਤੋਂ ਬਾਹਰ ਹੋਣਾ। ਕੱਪੜੇ ਤੋਂ ਬਾਹਰ ਹੋਣ ਦਾ ਮੀਨਿੰਗ ਕੀ ਹੈ ਜੀ? ਗੁੱਸੇ ਵਿੱਚ ਭੜਕ ਜਾਣਾ, ਗੁੱਸੇ ਵਿੱਚ ਭੜਕ ਜਾਣਾ। ਕਬਰ ਸਿਰਹਾਣੇ ਹੋਣਾ ਜੀ, ਮੌਤ ਦੇ ਨੇੜੇ ਹੋਣਾ। ਫਿਰ ਇਹ ਕਬਰਾਂ ਦੇ ਮੁਰਦੇ ਪੁੱਟਣਾ ਕੀ ਹੈ ਜੀ? ਪੁਰਾਣੀਆਂ ਅਣਸੁਖਾਵੀਆਂ ਗੱਲਾਂ ਛੇੜਨਾ। ਉਹਨੂੰ ਕੀ ਕਹਿੰਦੇ ਨੇ ਆਪਾਂ ਵੀ ਉਹ ਤਾਂ ਕੀ ਹੈਗਾ, ਆਪਾਂ ਕਈ ਵਾਰ ਆਮ ਬੋਲੀ 'ਚ ਯੂਜ਼ ਕਰ ਲੈਂਦੇ ਹਾਂ ਵੀ ਕੀ ਹੈ ਤਾਂ ਜਿਹੜਾ ਜਿਹੜੇ ਮਰੇ ਹੋਏ ਮੁਰਦਿਆਂ ਦੇ ਕੀ ਹੈ, ਜਿਹੜੇ ਮੁਰਦੇ ਆ ਉਹ ਪੁੱਟ, ਕਬਰਾਂ ਦੇ ਕੀ ਹੈ ਮੁਰਦੇ ਪੁੱਟਦੇ ਆ, ਤਾਂ ਉਹਦਾ ਮੀਨਿੰਗ ਕੀ ਹੁੰਦਾ? ਪੁਰਾਣੀਆਂ ਅਣਸੁਖਾਵੀਆਂ ਗੱਲਾਂ ਨੂੰ ਛੇੜਨਾ।
ਨੈਕਸਟ ਦੇਖੋ ਜੀ, ਨੈਕਸਟ ਹੈਗਾ ਆਪਣੇ ਕੋਲੇ ਕਮਰ ਕੱਸੇ ਕਰਨਾ। ਇਹਦਾ ਕੀ ਤਿਆਰ ਬਰ ਤਿਆਰ ਹੋਣਾ। ਕਮਰ ਕੱਸੇ ਕਰਨਾ ਕੀ ਮੀਨਿੰਗ ਹੈ ਜੀ? ਤਿਆਰ ਬਰ ਤਿਆਰ ਹੋਣਾ। ਕਰਮਾਂ ਨੂੰ ਰੋਣਾ ਕੀ ਹੈ ਜੀ? ਆਪਣੀ ਮਾੜੀ ਹਾਲਤ ਤੇ ਦੁਖੀ ਹੋਣਾ। ਜਦ ਆਪਾਂ ਕਹਿੰਦੇ ਤਾਂ ਕਰਮਾਂ ਤੇ ਰੋਣ ਲੱਗ ਰਿਹਾ, ਤਾਂ ਉਹਦਾ ਮੀਨਿੰਗ ਕੀ ਹੁੰਦਾ ਵੀ ਆਪਣੀ ਮਾੜੀ ਹਾਲਤ ਤੇ ਕੀ ਹੈ, ਦੁਖੀ ਹੋ ਰਿਹਾ ਹੈਗਾ ਉਹ। ਕੱਲਰ ਦਾ ਕੰਬਲ ਹੋਣਾ ਜੀ, ਉਹਦਾ ਮੀਨਿੰਗ ਹੈ ਭੈੜੀਆਂ ਤੋਂ ਭੈੜੀਆਂ ਪਰਿਸਥਿਤੀਆਂ ਵਿੱਚ ਵੀ ਚੰਗਾ ਮਨੁੱਖ ਬਣ ਸਕਣਾ। ਜਦ ਆਪਾਂ ਕਹਿ ਦਿੰਦੇ ਹਾਂ ਕੱਲਰ ਦਾ ਕਮਲ ਹੋਣਾ, ਕਹਿਣ ਦਾ ਮੀਨਿੰਗ ਹੈ ਭੈੜੀਆਂ ਤੋਂ ਵੀ ਭੈੜੀਆਂ ਪਰਿਸਥਿਤੀਆਂ ਵਿੱਚ ਚੰਗਾ ਮਨੁੱਖ ਬਣ ਸਕਣਾ। ਨੈਕਸਟ ਦੇਖੋ ਜੀ, ਆਹ ਕਲੇਜਾ ਕੰਬ ਜਾਣਾ ਦਾ ਮੀਨਿੰਗ ਕੀ ਹੈ ਜੀ? ਘਬਰਾ ਜਾਣਾ ਜਾਂ ਡਰ ਜਾਣਾ। ਕਲੇਜਾ ਕੰਬ ਜਾਣਾ ਦਾ ਮੀਨਿੰਗ ਕੀ ਹੈ ਜੀ? ਘਬਰਾ ਜਾਣਾ ਜਾਂ ਡਰ ਜਾਣਾ। ਕਲੇਜਾ ਫੜ ਕੇ ਬਹਿਣਾ, ਗੁੱਸੇ ਵਿੱਚ ਗ੍ਰੈਸ ਜਾਣਾ, ਮਤਲਬ ਗੁੱਸੇ ਵਿੱਚ ਬਹੁਤ ਕੀ ਹੈਗਾ, ਗਰਸੇ ਹੋਣਾ ਜਾਂ ਕੀ ਹੈ, ਬਹੁਤ ਭਰੇ ਹੋਣਾ ਗੁੱਸੇ ਵਿੱਚ, ਉਹਨੂੰ ਆਪਾਂ ਕਹਿ ਦਿੰਦੇ ਹਾਂ ਕਲੇਜਾ ਫੜ ਕੇ ਬਹਿਣਾ, ਦੁੱਖ ਵਿੱਚ ਗਰਸੇ ਜਾਣਾ। ਨੈਕਸਟ ਦੇਖੋ ਜੀ, ਨੈਕਸਟ ਹੈ ਕਲੇਜਾ ਵਿੰਨਿਆ ਜਾਣਾ। ਉਹਦਾ ਕੀ ਮੀਨਿੰਗ ਹੈ ਜੀ? ਬਹੁਤ ਦੁੱਖ ਹੋਣਾ। ਬਹੁਤ ਦੁੱਖ ਹੋਣ ਦਾ ਮੀਨਿੰਗ ਕੀ ਹੈ ਜੀ? ਵੀ ਕਲੇਜਾ ਵਿੰਨਿਆ ਜਾਣਾ। ਮੁਹਾਵਰਾ ਕੀ ਹੈ? ਸੌਰੀ ਜੀ, ਮੁਹਾਵਰਾ ਹੈਗਾ ਕਲੇਜਾ ਵਿੰਨਿਆ ਜਾਣਾ, ਉਹਦਾ ਮੀਨਿੰਗ ਹੈ ਬਹੁਤ ਦੁੱਖ ਹੋਣਾ। ਨੈਕਸਟ ਆ ਜਾਓ ਜੀ, ਕਲੇਜੇ ਭਾਂਬੜ ਬਾਲਣਾ, ਉਹਦਾ ਮੀਨਿੰਗ ਕੀ ਹੈ ਜੀ? ਕ੍ਰੋਧ ਆਉਣਾ। ਕਲੇਜੇ ਭਾਂਬੜ ਬਾਲਣਾ, ਕ੍ਰੋਧ ਆਉਣਾ। ਫਿਰ ਕਾਇਆ ਪਲਟ ਦੇਣਾ, ਨਵਾਂ ਨਰੋਇਆ ਕਰ ਦੇਣਾ ਜਾਂ ਬਿਲਕੁਲ ਬਦਲ ਦੇਣਾ। ਦੋ ਮੀਨਿੰਗ ਨੇ ਇਹਦੇ, ਜਾਂ ਤਾਂ ਨਵਾਂ ਨਰੋਇਆ ਕਰ ਦੇਣਾ ਜਾਂ ਬਿਲਕੁਲ ਬਦਲ ਦੇਣਾ। ਫਿਰ ਹੈਗਾ ਕਾਜੀ ਘੋਲਣਾ ਕੀ ਹੈ ਜੀ? ਬੇਸੁਆਦੀ ਕਰਨਾ। ਕਾਜੀ ਘੋਲਣਾ ਕੀ ਹੈਗਾ? ਬੇਸੁਆਦੀ ਕਰਨਾ। ਨੈਕਸਟ ਦੇਖੋ ਜੀ, ਨੈਕਸਟ ਦੇਖੋ ਜੀ, ਕਾਰਾ ਹੋ ਜਾਣਾ ਦਾ ਮੀਨਿੰਗ ਕੀ ਹੈ ਜੀ? ਬਹੁਤ ਬੁਰੀ ਗੱਲ ਕੀ ਹੈ ਵਾਪਰ ਜਾਣੀ। ਜਦੋਂ ਆਪਾਂ ਬਹੁਤ ਕਹਿ ਦਿੰਦੇ ਹਾਂ ਆਮ ਸ਼ਬਦਾਂ 'ਚ ਵੀ ਕੀ ਹੈਗਾ, ਉਹਨੇ ਤਾਂ ਉਹ ਕਾਰਾ ਕਰਤਾ ਜਾਂ ਉਹ ਮਤਲਬ ਉਹਨੇ ਉਹ ਕਾਰਾ ਕਰਤਾ, ਤਾਂ ਉਹਦਾ ਆਪਣੀ ਕਹਿਣ ਦਾ ਮੀਨਿੰਗ ਕੀ ਹੁੰਦਾ ਵੀ ਜੋ ਬਹੁਤ ਬੁਰੀ ਗੱਲ ਕੀ ਹੈ ਵਾਪਰ ਜਾਣੀ, ਉਹਨੂੰ ਆਪਾਂ ਕਹਿ ਦਿੰਦੇ ਹਾਂ ਕਾਰਾ ਹੋ ਜਾਣਾ। ਨੈਕਸਟ ਹੈ ਕਲ ਕਾਲਜੇ ਛੁਰੀਆਂ ਮਾਰਨਾ, ਉਹਦਾ ਮੀਨਿੰਗ ਕੀ ਹੈ ਜੀ? ਚੁਭਵੀਆਂ ਗੱਲਾਂ ਕਹਿਣਾ। ਕਾਲਜੇ ਛੁਰੀਆਂ ਮਾਰਨਾ ਦਾ ਮੀਨਿੰਗ ਕੀ ਹੈ? ਚੁਭਵੀਆਂ ਗੱਲਾਂ ਕਹਿਣਾ। ਕਾਮਾ ਰੋਲੇ ਪਾਉਣਾ, ਕਾਮਾ ਰੋਲੇ ਪਾਉਣਾ ਕੀ ਹੈ? ਇੱਕ ਦੂਜੇ ਦੀ ਨਾ ਸੁਣ ਕੇ ਆਪੋ ਆਪਣੀ ਕਹੀ ਜਾਣਾ, ਉਹਨੂੰ ਕਹਿ ਦਿੰਦੇ ਆਪਾਂ। ਇਹਨਾਂ ਨੂੰ ਤਾਂ ਕੀ ਹੈ, ਆਪਾਂ ਕਈ ਵਾਰ ਆਮ ਸ਼ਬਦਾਂ 'ਚ ਬੋਲ ਬਦਲ ਲੈਂਦੇ ਹਾਂ ਵੀ ਉਹਨਾਂ ਤੇ ਕੀ ਹੈ ਕਾਮਾ ਰੋਲਾ ਪਾਇਆ ਹੋਇਆ, ਤਾਂ ਉਹਦਾ ਕਹਿਣ ਦਾ ਮੀਨਿੰਗ ਕੀ ਹੁੰਦਾ ਵੀ ਇੱਕ ਦੂਜੇ ਦੀ ਨਾ ਸੁਣ ਕੇ ਆਪਸ 'ਚ ਕੀ ਹੈ ਉਹ ਕਹੀ ਜਾਣਾ, ਉਹਨੂੰ ਕਹਿ ਦਿੰਦੇ ਆਪਾਂ ਕਾਮਾ ਰੋਲਾ ਪਾਉਣਾ। ਫਿਰ ਹੈਗਾ ਨੈਕਸਟ ਦੇਖੋ ਜੀ, ਪਲ ਵਿੱਚ ਤੋਲਾ ਪਲ ਵਿੱਚ ਮਾਸਾ, ਉਹਦਾ ਕੀ ਮੀਨਿੰਗ ਹੈ ਜੀ? ਜਲਦੀ ਮਨ ਬਦਲਦੇ ਰਹਿਣਾ। ਪਲ ਵਿੱਚ ਤੋਲਾ ਪਲ ਵਿੱਚ ਮਾਸਾ, ਮੀਨਿੰਗ ਕੀ ਹੈ ਜੀ? ਜਲਦੀ ਮਨ ਬਦਲਦੇ ਰਹਿਣਾ। ਨੈਕਸਟ ਦੇਖੋ ਜੀ, ਕੀਤੀ ਕਰਾਈ ਖੂਹ 'ਚ ਪੈਣਾ, ਕੀਤੀ ਮਿਹਨਤ ਵਿਅਰਥ ਜਾਣੀ। ਜਦੋਂ ਆਪਾਂ ਕਹਿ ਦਿੰਦੇ ਹਾਂ ਵੀ ਕੀ ਹੈਗਾ, ਉਹਨੇ ਤਾਂ ਕੀ ਹੈ, ਮਤਲਬ ਕੀ ਹੈ, ਜਿਹੜੀ ਸਾਰੀ ਕਰੀ ਕਰਾਈ ਸੀ ਖੂਹ 'ਚ ਪਾਤੀ, ਤਾਂ ਉਹ ਕਹਿੰਦਾ ਮੀਨਿੰਗ ਕੀ ਹੁੰਦਾ ਦਾ ਵੀ ਜਿੰਨੀ ਮਿਹਨਤ ਕਰਨਾ ਉਨਾ ਕੀ ਹੈ ਵਿਅਰਥ ਜਾਣਾ, ਉਹਨੂੰ ਕਹਿ ਦਿੰਦੇ ਆਪਾਂ ਕੀਤੀ ਕਰਾਈ ਖੂਹ 'ਚ ਪੈਣਾ।
ਨੈਕਸਟ ਦੇਖੋ ਜੀ, ਕੁੱਜੇ ਵਿੱਚ ਸਮੁੰਦਰ ਬੰਦ ਕਰਨਾ, ਵੱਡੀ ਗੱਲ ਨੂੰ ਬਹੁਤ ਸੰਖੇਪ ਵਿੱਚ ਕਹਿਣਾ। ਇਹ ਤਾਂ ਆਮ ਜਿਹਾ ਮੁਹਾਵਰਾ ਜਦੋਂ ਆਪਾਂ ਜਾਣਦੇ ਹੁੰਦੇ ਹਾਂ ਵੀ ਕੀ ਹੈ, ਕੁੱਜੇ ਵਿੱਚ ਸਮੁੰਦਰ ਭਰਨਾ, ਬਹੁਤ ਵੱਡੀ ਗੱਲ ਨੂੰ ਬਹੁਤ ਹੀ ਸੰਖੇਪ ਵਿੱਚ ਕਹਿਣਾ। ਨੈਕਸਟ ਦੇਖੋ ਜੀ, ਕੁੱਤੇ ਦੀ ਮੌਤ ਮਾਰਨਾ ਮਰਨਾ, ਸੋਰੀ ਜੀ, ਕੁੱਤੇ ਦੀ ਮੌਤ ਮਰਨਾ, ਬਹੁਤ ਮੰਦੇ ਹਾਲੀ ਮਰਨਾ। ਜਦ ਆਪਾਂ ਕਹਿ ਦਿੰਦੇ ਹਾਂ ਤਾਂ ਕਿ ਕੁੱਤੇ ਦੀ ਮੌਤ ਮਰੂਗਾ, ਆਪਣਾ ਕੀ ਹੈ ਵੀ ਆਪਣੇ ਬਹੁਤ ਮੰਦੇ ਹਾਲਤਾਂ ਵਿੱਚੋਂ ਮਰੂਗਾ, ਕਹਿਣ ਦਾ ਮੀਨਿੰਗ ਹੁੰਦਾ ਹੈ। ਨੈਕਸਟ ਦੇਖੋ ਜੀ, ਕੁੱਬੇ ਨੂੰ ਲੱਤ ਰਾਸ ਆਉਣਾ, ਇਹਦਾ ਕੀ ਅਰਥ ਹੈ ਜੀ? ਭੈੜੇ ਵਰਤਾਅ ਵਿੱਚ ਵੀ ਲਾਭ ਹੋ ਜਾਣਾ। ਕੁੱਬੇ ਨੂੰ ਲੱਤ ਰਾਸ ਆਉਣਾ ਕੀ ਹੈ ਜੀ? ਭੈੜੇ ਵਰਤਾਅ ਵਿੱਚ ਵੀ ਲਾਭ ਹੋ ਜਾਣਾ। ਨੈਕਸਟ ਦੇਖੋ ਜੀ, ਕੋਠੇ ਜਿੱਡੀ ਹੋ ਜਾਣਾ, ਮੁਟਿਆਰ ਹੋ ਜਾਣਾ। ਇਹ ਤਾਂ ਆਪਣਾ ਆਮ ਹੀ ਮੁਹਾਵਰਾ ਜੀ, ਆਪਣੇ ਆਮ ਜਦੋਂ ਵੀ ਜ਼ਿਆਦਾਤਰ ਕੁੜੀਆਂ ਜਦੋਂ ਜਵਾਨ ਹੋ ਜਾਂਦੀਆਂ ਤਾਂ ਆਪਾਂ ਕਹਿ ਦਿੰਦੇ ਹਾਂ ਵੀ ਕੋਠੇ ਜਿੱਡੀ ਹੋ ਰਹੀ ਹੈ ਤੂੰ, ਕਹਿਣ ਦਾ ਮੀਨਿੰਗ ਹੁੰਦਾ ਵੀ ਮੁਟਿਆਰ ਹੋ ਜਾਣਾ। ਨੈਕਸਟ ਦੇਖੋ ਜੀ, ਕੋੜਾ ਘੁੱਟ ਭਰਨਾ, ਅਣਚਾਹੀ ਗੱਲ ਨੂੰ ਬੇਬਸੀ ਵਿੱਚ ਪ੍ਰਵਾਨ ਕਰਨਾ। ਕੋੜੇ ਘੁੱਟ ਭਰਨਾ ਦਾ ਮੀਨਿੰਗ ਕੀ ਹੈ ਜੀ? ਅਣਚਾਹੀ ਗੱਲ ਨੂੰ ਬੇਬਸੀ ਵਿੱਚ ਪ੍ਰਵਾਨ ਕਰਨਾ। ਨੈਕਸਟ ਦੇਖੋ ਜੀ, ਕੰਘਾ ਹੋ ਜਾਣਾ। ਕੰਘਾ ਹੋ ਜਾਣ ਦਾ ਮੀਨਿੰਗ ਕੀ ਹੈ? ਬਰਬਾਦ ਹੋ ਜਾਣਾ। ਫਿਰ ਨੈਕਸਟ ਦੇਖੋ ਜੀ, ਕੰਡਾ ਲਾਉਣਾ ਕੀ ਹੈ ਜੀ? ਕੰਡਾ ਲਾਉਣਾ, ਹਰਾ ਦੇਣਾ। ਕੰਡਾ ਲਾ ਦੇਣਾ, ਹਰਾ ਦੇਣਾ। ਨੈਕਸਟ ਦੇਖੋ ਜੀ, ਕੰਡੇ ਬੀਜਣਾ। ਕੰਡੇ ਬੀਜਣਾ ਦਾ ਕੀ ਹੈ ਜੀ? ਕਿਸੇ ਅੱਗੇ ਰੁਕਾਵਟਾਂ ਖੜੀਆਂ ਕਰਨਾ। ਜਦੋਂ ਆਪਾਂ ਕਹਿ ਦਿੰਦੇ ਹਾਂ ਵੀ ਕੀ ਹੈਗਾ, ਉਹਨੇ ਤਾਂ ਉਹਦੀ ਰਾਹਾਂ ਵਿੱਚ ਕੇ ਕੰਡੇ ਬੀਜਤੇ, ਤਾਂ ਉਹਦਾ ਮੀਨਿੰਗ ਕੀ ਹੁੰਦਾ ਵੀ ਕਿਸੇ ਦੇ ਰਾਹ ਵਿੱਚ ਕੀ ਰੁਕਾਵਟਾਂ ਖੜੀਆਂ ਕਰਨੀਆਂ, ਉਹ ਹੁੰਦਾ ਜੀ ਕੰਡੇ ਬੀਜਣਾ, ਜਿਹੜਾ ਮੁਹਾਵਰੇ ਦਾ ਅਰਥ। ਕੰਧਾਂ ਨਾਲ ਗੱਲਾਂ ਕਰਨੀਆਂ, ਇਕੱਲਿਆਂ ਹੀ ਬੋਲੀ ਜਾਣਾ। ਕੰਧਾਂ ਨਾਲ ਗੱਲ ਕਰਨੀ ਆ, ਇਕੱਲਿਆਂ ਹੀ ਬੋਲੇ ਜਾਣਾ। ਨੈਕਸਟ ਦੇਖੋ ਜੀ, ਕੰਨ ਖੜੇ ਹੋਣੇ। ਕੰਨ ਖੜੇ ਹੋਣ ਦਾ ਕੀ ਹੈ ਜੀ ਮੀਨਿੰਗ? ਚੌਕਸ ਹੋਣਾ। ਕੰਨ ਖੜੇ ਹੋਣੇ, ਚੌਕਸ ਹੋਣਾ। ਕੰਨ ਤੇ ਜੂੰ ਨਾ ਸਰਕਣੀ, ਕੋਈ ਅਸਰ ਨਾ ਹੋਣਾ। ਇਹ ਵੀ ਆਪਾਂ ਆਮ ਵਰਤ ਲੈਂਦੇ ਹਾਂ ਵੀ ਕੀ ਹੈ, ਉਹ ਤਾਂ ਇੰਨਾ ਕੀ ਹੈਗਾ, ਮਤਲਬ ਕੰਮ ਚੋਰ ਹੈ ਕਿ ਉਹਦੇ ਕੰਨ ਤੇ ਤਾਂ ਜੂੰ ਵੀ ਨਹੀਂ ਸਰਕਦੀ, ਤਾਂ ਕਹਿਣ ਦਾ ਮਤਲਬ ਕੋਈ ਅਸਰ ਨਾ ਹੋਣਾ। ਕੰਨ ਧਰਨਾ ਕੀ ਹੈ ਜੀ? ਧਿਆਨ ਦੇਣਾ। ਕੰਨ ਧਰਨਾ ਮਤਲਬ ਧਿਆਨ ਦੇਣਾ ਹੀ। ਨੈਕਸਟ ਦੇਖੋ ਜੀ, ਕੰਨ ਪਈ ਆਵਾਜ਼ ਸੁਣਾਈ ਨਾ ਦੇਣਾ, ਬਹੁਤ ਸ਼ੋਰ ਕਾਰਨ ਕੁਝ ਵੀ ਸੁਣਾਈ ਨਾ ਦੇਣਾ। ਠੀਕ ਹੈ ਜੀ, ਬਹੁਤੇ ਸ਼ੋਰ ਕਾਰਨ ਕੁਝ ਵੀ ਸੁਣਾਈ ਨਾ ਦੇਣਾ। ਕੰਨ ਪਈ ਜੋ ਆਵਾਜ਼ ਸੁਣਾਈ ਨਾ ਦੇਵੇ ਤਾਂ ਉਹਦਾ ਮੀਨਿੰਗ ਹੁੰਦਾ ਬਹੁਤ ਸ਼ੋਰ ਕਾਰਨ ਕੁਝ ਵੀ ਸੁਣਾਈ ਨਾ ਦੇਣਾ। ਨੈਕਸਟ ਦੇਖੋ ਜੀ, ਨੈਕਸਟ ਦੇਖੋ, ਕੰਨ ਭਰਨਾ ਹੀ ਕਿਸੇ ਦੇ ਵਿਰੁੱਧ ਵਧਾ ਚੜ੍ਹਾ ਕੇ ਗੱਲ ਕਰਨੀ ਜਾਂ ਚੁਗਲੀ ਕਰਨੀ। ਜਦੋਂ ਆਪਾਂ ਕੰਨ ਭਰਨੇ ਤਾਂ ਉਹਦਾ ਮੀਨਿੰਗ ਹੁੰਦਾ ਚੁਗਲੀ ਕਰਨੀ ਜਾਂ ਕਿਸੇ ਵਿਰੁੱਧ ਵਧਾ ਚੜ੍ਹਾ ਕੇ ਗੱਲ ਕਰਨੀ, ਉਹਨੂੰ ਆਪਾਂ ਕਹਿੰਦੇ ਕੰਨ ਭਰਨੇ। ਨੈਕਸਟ ਦੇਖੋ ਜੀ, ਕੰਨ ਲਪੇਟ ਕੇ ਤੁਰਨਾ, ਕਿਸੇ ਦੀ ਵੀ ਨਾ ਸੁਣਨਾ। ਜਦੋਂ ਆਪਾਂ ਕੰਨ ਵਲੇਟ ਕੇ ਤੁਰਨਾ ਤਾਂ ਕਿਸੇ ਦੀ ਵੀ ਨਾ ਸੁਣਨਾ। ਅੱਜ ਦਾ ਲਾਸਟ ਮੁਹਾਵਰਾ ਦੇਖੋ ਜੀ, ਕੰਨਾਂ ਤੀਕ ਮੂੰਹ ਪਾਟਣਾ, ਮੂੰਹ ਫੱਟ ਹੋਣਾ। ਆਪਾਂ ਕਹਿੰਦੇ ਵੀ ਉਹ ਤਾਂ ਬਹੁਤ ਮੂੰਹ ਫੱਟ ਹੈ, ਤਾਂ ਕਹਿਣ ਦਾ ਮੀਨਿੰਗ ਵੀ ਕੀ ਹੈ, ਮਤਲਬ ਮੁਹਾਵਰਾ ਕੀ ਹੈ ਜੀ? ਕੰਨਾਂ ਤੀਕ ਮੂੰਹ ਪਾਟਣਾ, ਮੂੰਹ ਫੱਟ ਹੋਣਾ, ਇਹ ਇਹਦਾ ਕੀ ਹੈ, ਅਰਥ ਹੈ ਜੀ। ਸੋ ਇਹ ਸੀ ਮੈਂ ਅੱਜ ਜਿੰਨੇ ਹੋ ਸਕਿਆ ਓਨੇ ਮੁਹਾਵਰੇ ਤੁਹਾਨੂੰ ਕਰਵਾ ਸਕਿਆ। ਆਪਾਂ ਕੀ ਹੈ, ਹੁਣ ਸੀਰੀਜ਼ ਵਿੱਚ ਇਹ ਲੈ ਕੇ ਆਵਾਂਗੇ। ਜਦੋਂ ਆਪਣੇ ਕੰਪਲੀਟ ਹੋ ਗਏ, then ਕੀ ਆਪਾਂ ਐਮਸੀਕਿਊ ਕਰਾਂਗੇ ਜੀ। ਸੋ ਜੇ ਮੇਰੀ ਅੱਜ ਦੀ ਕਲਾਸ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਆਪਣੇ ਦੋਸਤਾਂ ਮਿੱਤਰਾਂ ਨੂੰ ਜਰੂਰ ਸ਼ੇਅਰ ਕਰ ਦਿਓ। ਜੋ ਵੀ ਬੱਚਾ ਪੰਜਾਬ ਵਿੱਚ E T T cadre, master cadre ਜਾਂ ਪੰਜਾਬ ਦੇ ਕਿਸੇ ਵੀ ਗਵਰਨਮੈਂਟ ਹੋਰ ਐਗਜ਼ਾਮ ਦੀ ਤਿਆਰੀ ਕਰ ਰਿਹਾ, ਉਹਨਾਂ ਸਾਰਿਆਂ ਲਈ ਇਹ ਕੀ ਹੈ, ਕਲਾਸ ਆਪਣੀ ਬਹੁਤ ਹੀ ਜ਼ਿਆਦਾ ਇੰਪੋਰਟੈਂਟ ਹੈ ਜੀ। ਸੋ ਇੰਨਾ ਹੀ ਸ਼ਬਦਾਂ ਨਾਲ ਤੁਹਾਡੇ ਸਾਰਿਆਂ ਦਾ ਅੱਜ ਦੀ ਵੀਡੀਓ ਦੇਖਣ ਲਈ ਧੰਨਵਾਦ। ਇੱਕ ਗੱਲ ਹੋਰ ਜੀ, ਜੇ ਤੁਹਾਨੂੰ ਇਹ ਪੀਡੀਐਫ ਚਾਹੀਦੀ ਹੈ ਤਾਂ ਤੁਸੀਂ ਮੇਰਾ ਟੈਲੀਗ੍ਰਾਮ ਜੁਆਇਨ ਕਰ ਲਓ, ਜਿਹਦਾ ਲਿੰਕ ਮੈਂ ਡਿਸਕ੍ਰਿਪਸ਼ਨ 'ਚ ਦਿੱਤਾ ਹੋਇਆ ਹੈ। ਉੱਥੋਂ ਕੀ ਹੈ, ਤੁਸੀਂ ਮੈਂ ਆਪਦੇ ਟੈਲੀਗ੍ਰਾਮ ਤੇ ਪੀਡੀਐਫ ਸੈਂਡ ਕਰ ਦਿੰਦਾ, ਉੱਥੋਂ ਤੁਸੀਂ ਡਾਊਨਲੋਡ ਕਰਕੇ ਇਹਨਾਂ ਮੁਹਾਵਰੇ ਦੀ ਰਿਵੀਜ਼ਨ ਕਰ ਸਕਦੇ ਹੋ, ਕਿਉਂਕਿ ਇਹ ਬਹੁਤ ਹੀ ਜ਼ਿਆਦਾ ਇੰਪੋਰਟੈਂਟ ਮੁਹਾਵਰੇ ਨੇ ਜੀ। ਸੋ ਇੰਨਾ ਹੀ ਸ਼ਬਦਾਂ ਨਾਲ ਤੁਹਾਡੇ ਸਾਰਿਆਂ ਦਾ ਇੱਕ ਵਾਰ ਫਿਰ ਸਾਰਿਆਂ ਦਾ ਵੀਡੀਓ ਦੇਖਣ ਲਈ ਧੰਨਵਾਦ। Thank you ਜੀ ਸਾਰਿਆਂ ਦਾ।